ਭੰਗ ਸੰਬੰਧੀ ਅਮਰੀਕਾ ਦੇ ਵਿੱਚ ਕੁਝ ਕਾਨੂੰਨ ਬਣ ਰਿਹਾ ਜਾਂ ਫੈਡਰਲ ਲੈਵਲ ਦੇ ਉੱਤੇ ਇਹਨੂੰ ਕਾਨੂੰਨੀ ਮਾਨਤਾ ਦੇਣ ਦੀ ਗੱਲਬਾਤ ਚੱਲ ਰਹੀ ਹੈ, ਇਹਦੇ ਬਾਰੇ ਗੱਲਬਾਤ ਕਰਾਂਗੇ। ਚਾਰਲਟ ਵਿੱਚ police ਅਫਸਰਾਂ ਦੇ ਉੱਤੇ ਹਮਲਾ ਹੋਇਆ, ਇਹਦੇ ਬਾਰੇ ਗੱਲਬਾਤ ਕਰਾਂਗੇ। ਇੱਕ ਨਿਯਮ ਆ ਰਿਹਾ ਕਿ 2029 ਤੱਕ ਜਿਹੜੀਆਂ ਸਾਰੀਆਂ ਕਾਰਾਂ ਉਹਨਾਂ ਦੇ ਵਿੱਚ ਆਟੋਮੈਟਿਕ ਬਰੇਕਿੰਗ ਹੋਣੀ ਜ਼ਰੂਰੀ ਹੈ। ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਪੋਸਟਪਾਰਟਮ ਡਿਪਰੈਸ਼ਨ ਦਾ ਪਤਾ ਲੱਗ ਸਕਦਾ, ਟੈਸਟ ਕਰਨ ਦੇ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਕੰਮ ਦੇ ਸਕਦੀ ਹੈ। ਜਿਹੜੇ ਬਜ਼ੁਰਗ ਨੇ ਖਾਸ ਕਰ ਅਮਰੀਕਾ ਦੇ ਵਿੱਚ, ਉਹਨਾਂ ਦੇ ਨਾਲ ਪਿਛਲੇ ਸਮੇਂ ਦੇ ਵਿੱਚ ਲਗਭਗ 3.4 ਬਿਲੀਅਨ ਦੀ ਠੱਗੀ ਵੱਜੀ ਆ, ਘਪਲਾ ਹੋ ਗਿਆ, ਸਕੈਮ ਹੋ ਗਿਆ ਉਹਨਾਂ ਦੇ ਨਾਲ। ਇਹਦੇ ਬਾਰੇ ਗੱਲਬਾਤ ਕਰ ਰਹੇ ਹਾਂ। ਸਭ ਤੋਂ ਪਹਿਲੀ ਗੱਲਬਾਤ ਜਿਹੜੀ ਭੰਗ ਦੇ ਬਾਰੇ, ਅਟਾਰਨੀ ਜਨਰਲ ਮੈਰਿਕ ਗਾਰਲੈਂਡ ਇੱਕ ਰੈਕਮੈਂਡੇਸ਼ਨ ਦੇ ਰਹੇ ਆ ਜਾਂ ਰეკਮੈਂਡ ਕਰ ਰਹੇ ਆ ਕਿ ਜਿਹੜੀਆਂ ਮੈਰੋਆਨਾ ਦੇ ਉੱਤੇ ਰੈਸਟ੍ਰਿਕਸ਼ਨਸ ਲੱਗੀਆਂ ਨੇ, ਜਿਹੜੀਆਂ ਭੰਗ ਦੇ ਉੱਤੇ ਪਾਬੰਦੀਆਂ ਨੇ, ਉਹਨਾਂ ਦੇ ਵਿੱਚ ਥੋੜ੍ਹੀ ਜਿਹੀ ਤਬਦੀਲੀ ਕਰਨੀ ਚਾਹੀਦੀ ਹੈ ਫੈਡਰਲ ਡਰੱਗ ਪਾਲਿਸੀ ਦੇ ਤਹਿਤ। ਭਾਵ ਮਤਲਬ ਕੀ ਹੈ ਇਹਦਾ ਕਿ ਜਿਹੜੀ ਕੈਨੇਡਾ ਅਮਰੀਕਾ ਦੇ ਵਿੱਚ ਫੈਡਰਲ ਲੈਵਲ ਦੇ ਉੱਤੇ ਇੱਕ ਡਰੱਗ ਪਾਲਿਸੀ ਆ, ਉਹਦੇ ਵਿੱਚ ਥੋੜ੍ਹੀ ਜਿਹੀ ਤਬਦੀਲੀ ਕਰਕੇ ਜਿਹੜੀ ਭੰਗ ਆ, ਇਹਨੂੰ ਥੋੜ੍ਹਾ ਜਿਹਾ, ਇਹਦੇ ਬਾਰੇ ਜਿਹੜੇ ਕਾਨੂੰਨ ਆ ਇਹਨੂੰ ਥੋੜ੍ਹਾ ਜਿਹਾ ਨਰਮ ਕਰ ਦੇਣਾ ਚਾਹੀਦਾ। ਹੁਣ ਲੋਕ ਕਹਿੰਦੇ ਵੀ ਸ਼ਾਇਦ ਭੰਗ ਨੂੰ ਕਾਨੂੰਨੀ ਦਰਜਾ ਫੈਡਰਲ ਲੈਵਲ ਦੇ ਉੱਤੇ ਦੇ ਦੇਣਾ। ਅਮਰੀਕਾ ਦੀਆਂ ਵੱਖ-ਵੱਖ ਸਟੇਟਾਂ ਦੇ ਵਿੱਚ ਭੰਗ ਸੰਬੰਧੀ ਵੱਖ-ਵੱਖ ਕਾਨੂੰਨ ਨੇ, ਪਰ ਇਹ ਦੱਸਿਆ ਜਾ ਰਿਹਾ ਵੀ ਇਹਦੇ ਨਾਲ ਇਹ ਨਹੀਂ ਆ ਕਿ ਜਿਹੜੀਆਂ ਇਹ ਰੈਕਮੈਂਡੇਸ਼ਨਸ ਨੇ ਇਹਦੇ ਨਾਲ ਮਤਲਬ ਇੰਸਟੈਂਟਲੀ ਉਹਨੂੰ ਲੀਗਲਾਈਜ਼ ਕਰ ਦਿੱਤਾ ਜਾਣਾ ਮੈਰੋਆਨਾ ਨੂੰ ਫੈਡਰਲੀ, ਪਰ ਇਹਨੂੰ ਉਹ ਕਹਿੰਦੇ ਹੌਲੀ ਹੌਲੀ ਜਿਹੜੀ ਐਕਸੈਸ ਆ ਇਹਨੂੰ ਮੈਡੀਸਨਲ ਯੂਜ਼ ਦੇ ਲਈ ਤੇ ਸਪੋਰਟ ਦੇ ਲਈ ਕੈਨੇਬਸ ਇੰਡਸਟਰੀ ਦੇ ਵਿੱਚ ਜਿਹੜੀਆਂ ਸਟੇਟਸ ਹੈਗੀਆਂ ਜਿੱਥੇ ਇਹ ਲੀਗਲ ਹੈਗੀ ਆ, ਉੱਥੇ ਇਹਦੇ ਬਾਰੇ ਕੁਛ ਨਾ ਕੁਛ ਤਬਦੀਲੀ ਕੀਤੀ ਜਾ ਸਕਦੀ ਹੈ। ਪ੍ਰੈਜ਼ੀਡੈਂਟ ਬਾਈਡਨ ਖਾਸ ਤੌਰ ਦੇ ਉੱਤੇ ਜਿਹੜੀ ਆਪਣੀ ਰੀ ਇਲੈਕਸ਼ਨ ਦੇ ਲਈ ਕੈਂਪੇਨ ਕਰ ਰਹੇ ਆ ਤੇ ਜਿਹੜੀਆਂ ਰੇਸ਼ੀਅਲ ਤੇ ਕ੍ਰਿਮੀਨਲ ਜਸਟਿਸ ਡਿਸਪੈਰਿਟੀਜ਼ ਨੇ, ਜਿਹੜੀਆਂ ਲੜਾਈ ਤੋਂ ਲੈ ਕੇ ਤੇ ਡਰੱਗਸ ਤੱਕ ਆ, ਉਹਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਆ, ਤੇ ਉਹ ਇੱਕ ਆਪਣਾ ਇਹਨਾਂ ਦੇ ਉੱਤੇ ਸਿਆਸਤ ਦੇ ਨਾਲ ਆਪਣਾ ਪੋਲੀਟੀਕਲ ਮੂਵ ਜਿਹੜਾ ਉਹ ਬਣਾ ਰਹੇ ਆ ਤੇ ਜਿਹਦੇ ਨਾਲ ਉਹ ਰਾਜਨੀਤਿਕ ਜਿੱਤ ਹਾਸਲ ਕਰ ਸਕਣ। ਜਸਟਿਸ ਡਿਪਾਰਟਮੈਂਟ ਇਸ ਵੇਲੇ ਪਲਾਨ ਕਰ ਰਿਹਾ ਕਿ ਇੱਕ ਜਿਹੜੀ ਫਾਰਮਲ ਰੈਕਮੈਂਡੇਸ਼ਨ ਆ ਵਾਈਟ ਹਾਊਸ ਨੂੰ ਸਬਮਿਟ ਕੀਤੀ ਜਾਵੇ ਇਸ ਮੈਰੋਆਨਾ ਦੇ ਮਾਮਲੇ ਦੇ ਉੱਤੇ। ਰੈਕਮੈਂਡੇਸ਼ਨ ਤੋਂ ਬਾਅਦ ਜਿਹੜੀ ਡਰੱਗ ਐਨਫੋਰਸਮੈਂਟ ਐਡਮਿਨਿਸਟ੍ਰੇਸ਼ਨ ਦੀ ਅਪਰੂਵਲ ਹੋਊਗੀ, ਇਹਨੂੰ ਰੀਕਲਾਸੀਫਾਈ ਕਰਨਾ ਮੈਰੋਆਨਾ ਨੂੰ, ਤੇ ਜਿੱਦਾਂ ਡਿਪਾਰਟਮੈਂਟ ਆਫ ਹੈਲਥ ਤੇ ਹਿਊਮਨ ਸਰਵਿਸਿਜ਼ ਨੇ ਰੈਕਮੈਂਡ ਕੀਤਾ। ਰੀਕਲਾਸੀਫਾਈ ਦਾ ਮਤਲਬ ਕੀ ਆ ਕਿ ਜਿਸ ਕੈਟਾਗਰੀ ਦੇ ਵਿੱਚ ਇਹਨੂੰ ਰੱਖਿਆ ਆ ਮੈਰੋਆਨਾ ਨੂੰ, ਇਹਨੂੰ ਉਹ 'ਚੋਂ ਕੱਢ ਕੇ ਕਿਸੇ ਹੋਰ ਕੈਟਾਗਰੀ 'ਚ ਪਾ ਦੇਣਾ। ਮਤਲਬ ਡਰੱਗ ਆ, ਹਾਰਡ ਡਰੱਗ ਆ, ਉਹਨੂੰ ਉਹਦੇ ਚੋਂ ਕੱਢ ਕੇ ਕਿਹੜੀ ਕੈਟਾਗਰੀ ਦੇ ਵਿੱਚ ਪਾਉਣਾ, ਇਹਦੇ ਬਾਰੇ ਜਿਹੜੀਆਂ ਰੈਕਮੈਂਡੇਸ਼ਨ ਹੋਣਗੀਆਂ ਫਿਰ ਉਹਦੇ ਉੱਤੇ ਫੈਸਲਾ ਕੀਤਾ ਜਾਊਗਾ। ਵਾਈਟ ਹਾਊਸ ਆਫਿਸ ਦੇ ਵਿੱਚ ਮੈਨੇਜਮੈਂਟ ਤੇ ਬਜਟ ਜਿਹੜਾ ਹੈਗਾ ਆ, ਉਹਨਾਂ ਨੂੰ ਰਿਵਿਊ ਕਰਨਾ ਪਊਗਾ ਮੈਜਰਸ ਨੂੰ, ਤਾਂ ਕਿ ਇਹ ਜਦੋਂ ਲਾਗੂ ਹੋਣਾ ਉਸ ਤੋਂ ਪਹਿਲਾਂ, ਤੇ ਜੇ ਐਕਸੈਪਟ ਹੋ ਜਾਂਦਾ ਇਹਨੂੰ ਇੱਕ ਮਹੀਨੇ ਦੇ ਲਈ ਜਿਹੜਾ ਫਿਰ ਰਿਵਿਊ ਹੋਊਗਾ ਇਹਦਾ ਜਿਹੜਾ ਪਬਲਿਕ ਇਨਪੁਟ ਦੇ ਲਈ। ਇਸ ਵੇਲੇ ਮੈਰੋਆਨਾ ਨੂੰ ਸਕੇਜੂਲ 1 ਕੰਟਰੋਲ ਸਬਸਟੈਂਸ ਦੇ ਕੈਟਾਗਰੀ ਦੇ ਵਿੱਚ ਰੱਖਿਆ ਗਿਆ ਹੈ, ਪਰ ਜਿਹੜੀ ਤਬਦੀਲੀ ਆ ਉਹ ਇਹਨੂੰ ਸ਼ਡਿਊਲ 3 ਦੇ ਵਿੱਚ ਲੈ ਜਾਊਗੀ ਤੇ ਡਰੱਗਸ ਜਿਹੜੀਆਂ ਜਿੱਦਾਂ ਕੈਟਾਮਾਈਨ ਆ ਜਾਂ ਸਟੀਰੋਇਡ ਆ ਉਹਦੇ ਤੱਕ। ਮਤਲਬ ਇਹ ਆ ਕਿ ਇਹਨੂੰ ਇੱਕ ਬਹੁਤ ਖਤਰਨਾਕ ਕੈਟਾਗਰੀ ਦੇ ਵਿੱਚੋਂ ਕੱਢ ਕੇ ਮੈਰੋਆਨੇ ਨੂੰ ਜਿਹੜੀ ਘੱਟ ਖਤਰਨਾਕ ਕੈਟਾਗਰੀ ਹੈ, ਜਿਵੇਂ ਸਟੀਰੋਇਡ ਹੁੰਦੇ ਆ ਜਾਂ ਕੈਟਾਮਾਈਨ ਹੁੰਦੀ ਆ, ਉਸ ਕੈਟਾਗਰੀ ਦੇ ਵਿੱਚ ਇਹਨੂੰ ਪਾ ਦਿੱਤਾ ਜਾਊਗਾ। ਤੇ ਇਹਦੇ ਨਾਲ ਜਿਹੜੀ ਹੈਗੀ ਆ ਕਿ ਮੈਰੋਆਨਾ ਜਿਸ ਤਰੀਕੇ ਦੇ ਨਾਲ ਇੱਕ ਮਤਲਬ ਮਲਟੀ ਬਿਲੀਅਨ ਡਾਲਰ ਦੀ ਇੰਡਸਟਰੀ ਅਮਰੀਕਾ ਦੇ ਵਿੱਚ ਹੈਗੀ ਹੈ, ਸਾਰੇ ਦੇ ਉੱਤੇ ਅਸਰ ਪਊਗਾ। ਬਹੁਤ ਸਾਰੀਆਂ ਸਟੇਟਸ ਦੇ ਵਿੱਚ ਮੈਡੀਕਲ ਤੇ ਰਿਕ੍ਰੀਏਸ਼ਨਲ ਜਿਹੜਾ ਮੈਰੋਆਨਾ ਪ੍ਰੋਗਰਾਮਸ ਨੇ ਉਹ ਲੀਗਲਾਈਜ਼ ਨੇ, ਤੇ ਜਿਹੜੇ ਇਹ ਦੱਸ ਰਹੇ ਆ ਵੀ ਕਿਸੇ ਨਾ ਕਿਸੇ ਤਰ੍ਹਾਂ ਲੋਕਾਂ ਦਾ ਇਹਦੇ ਪ੍ਰਤੀ ਐਟੀਟਿਊਡ ਚੇਂਜ ਹੋ ਰਿਹਾ। ਮਤਲਬ ਪਹਿਲਾਂ ਵਰਗੀ ਗੱਲ ਨਹੀਂ ਰਹੀ ਕਿ ਹਰ ਇੱਕ ਚੀਜ਼ ਨੂੰ ਭੰਗ ਨੂੰ ਨਸ਼ਾ ਹੀ ਸਮਝਦੇ ਆ ਲੋਕ। ਇਹਨੂੰ ਜੇਕਰ ਪਹਿਲਾਂ ਮੈਡੀਕਲ ਯੂਜ਼ ਲਈ ਤੇ ਕਈ ਥਾਵਾਂ ਦੇ ਉੱਤੇ ਲੀਗਲ ਆ, ਪਰ ਕਈ ਥਾਵਾਂ ਦੇ ਉੱਤੇ ਇਹ ਰੀਕ੍ਰੀਏਸ਼ਨਲ ਯੂਜ਼ ਦੇ ਲਈ ਵੀ ਲੀਗਲ ਆ ਕਿ ਤੁਸੀਂ ਵੈਸੇ ਵੀ ਖਾ ਸਕਦੇ ਆ ਇਹਨੂੰ ਆਪਣੀ ਮੌਜ ਦੇ ਲਈ। ਅਗਲੀ ਗੱਲਬਾਤ ਦੋਸਤੋ, ਜਿਹੜੀ ਇੱਕ ਬੜੀ ਦਰਦਨਾਕ ਘਟਨਾ ਨਾਰਥ ਕੈਰੋਲੀਨਾ ਦਾ ਸ਼ਹਿਰ ਸ਼ਾਰਲਟ ਉਹਦੇ ਵਿੱਚ ਵਾਪਰੀ ਆ। ਕੁਝ ਆਫੀਸਰ ਜਿਹੜੇ ਸਪੈਸ਼ਲ police ਟੀਮ ਦੇ ਸੀਗੇ, ਇੱਕ ਘਰ ਦੇ ਵਿੱਚ ਉੱਥੇ ਜਾਂਦੇ ਸ਼ਾਰਲਟ ਦੇ ਵਿੱਚ, ਨਾਰਥ ਕੈਰੋਲੀਨਾ ਦੇ ਵਿੱਚ, ਤੇ ਉਹ ਕਿਸੇ ਵਿਅਕਤੀ ਨੂੰ ਅਰੈਸਟ ਕਰਨਾ ਚਾਹੁੰਦੇ ਆ ਕਿਉਂਕਿ ਉਹਨੂੰ ਬੰਦੂਕ ਰੱਖਣ ਦੀ ਆਗਿਆ ਨਹੀਂ ਹੈ। ਜਦੋਂ ਉੱਥੋਂ ਜਾਂਦੇ ਆ ਤੇ ਇੱਕ ਵਿਅਕਤੀ ਕੋਈ ਅੰਦਰ ਤੋਂ ਬਾਹਰ ਵੱਲ ਨੂੰ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦਾ। ਆਫੀਸਰਸ ਜਿਹੜੇ ਨੇ ਉਹ ਵੀ ਫਿਰ ਵਾਪਸ ਗੋਲੀ ਚਲਾਉਂਦੇ ਆ। ਜਿਹੜਾ ਵਿਅਕਤੀ ਅੰਦਰ ਆ ਘਰ ਦੇ ਗੋਲੀਆਂ ਚਲਾ ਰਿਹਾ, ਉਹਦੀ ਮੌਤ ਹੋ ਜਾਂਦੀ ਆ। ਤੇ ਪਰ ਇਹ ਸਾਰੇ ਕੁਝ ਦੇ ਵਿੱਚ ਜਦੋਂ ਅੰਦਰੋਂ ਗੋਲੀਆਂ ਬਾਹਰ ਨੂੰ ਆ ਰਹੀਆਂ ਘਰ ਦੇ ਵਿੱਚ, ਤਾਂ ਉੱਥੇ ਜਿਹੜੇ ਆਫੀਸਰਸ ਦੇ ਵੀ ਜਿਹੜੀਆਂ ਗੋਲੀਆਂ ਲੱਗਦੀਆਂ ਤੇ ਉੱਥੇ ਜਿਹੜੇ ਆਫੀਸਰਸ ਨੇ, ਉੱਥੇ ਤਿੰਨ ਆਫੀਸਰ ਜਿਹੜੇ ਸੀਗੇ ਉੱਥੇ ਉਹਨਾਂ ਜਿਹੜੇ ਉਹਨੂੰ ਅਰੈਸਟ ਕਰਨ ਗਿਆ ਉਹਨਾਂ ਦੀ ਮੌਤ ਹੋ ਗਈ। ਤੇ ਫਿਰ ਉਹਦੇ ਤੋਂ ਥੋੜ੍ਹੇ ਚਿਰ ਬਾਅਦ ਇੱਕ ਹੋਰ ਆਫੀਸਰ ਦੀ ਉਹਦੀ ਮੌਤ ਹੋ ਗਈ। ਮਤਲਬ ਕੁੱਲ 4 ਆਫੀਸਰ ਦੀ ਜਿਹੜੀ ਜਾਨ ਆ ਇਸ ਦੇ ਵਿੱਚ ਚਲੀ ਗਈ। 4 ਤੇ ਮਾਰੇ ਗਏ, 4 ਜ਼ਖਮੀ ਹੋ ਗਏ।
ਗੋਲੀਬਾਰੀ ਤੋਂ ਬਾਅਦ police ਨੇ ਦੋ ਲੋਕਾਂ ਦੇ ਨਾਲ ਗੱਲਬਾਤ ਕੀਤੀ ਆ ਜਿਹੜੇ ਘਰ ਦੇ ਅੰਦਰ ਸੀ। ਇਹ ਵਾਕਿਆ ਹੀ ਬਹੁਤ ਉਦਾਸ ਤੇ ਡਰਾਉਣੀ ਸਿਚੁਏਸ਼ਨ ਇਸ ਵੇਲੇ ਉੱਥੇ ਬਣੀ ਹੈ। ਲੋਕਾਂ ਨੂੰ ਪੁੱਛਿਆ ਜਾ ਰਿਹਾ ਕਿ ਕੀ ਉਹ ਘਰ ਦੇ ਵਿੱਚ ਗਏ ਸੀ ਡੇ ਟਾਈਮ ਦੇ ਵਿੱਚ ਤੇ ਜਦੋਂ ਜਿਹੜਾ ਸਕੂਲਸ ਆ ਉਹ ਖੁੱਲ੍ਹੇ ਸੀਗੇ। ਸਾਰੀ ਚੀਜ਼ ਮਤਲਬ ਦੱਸ ਰਹੀ ਆ ਕਿ ਮਤਲਬ police ਦਾ ਕੰਮ ਕਿੰਨਾ ਜ਼ਿਆਦਾ ਔਖਾ ਆ। ਤਿੰਨ members US Marshal Service Task Force ਦੇ, ਸ਼ਾਰਲਟ police ਆਫੀਸਰ ਇੱਕ ਉਹਨਾਂ ਦੇ ਨਾਲ, ਚਾਰਾਂ ਜਣਿਆਂ ਨੂੰ ਗੋਲੀ ਮਾਰੀ ਗਈ ਆ ਜਦੋਂ ਇੱਕ ਵਿਅਕਤੀ ਨੂੰ ਵਾਰੰਟ ਸਰਵ ਕਰਨ ਗਏ ਸੀ ਸ਼ਾਰਲਟ ਨਾਰਥ ਕੈਰੋਲੀਨਾ ਦੇ ਵਿੱਚ, ਤੇ ਉਹਦੇ ਤੋਂ ਬਾਅਦ ਇਹ ਘਟਨਾ ਵਾਪਰ ਗਈ ਆ। ਜਿਹੜੇ ਇਹ ਆਫੀਸਰ ਸੀਗੇ ਉਹਨੂੰ ਵਾਰੰਟ ਸਰਵ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਕਿਉਂਕਿ ਫਾਇਰ ਆਰਮ ਉਹਦੇ ਪੋਜੈਸ਼ਨ ਦੇ ਵਿੱਚ ਆ, ਜਿਹੜੇ ਕਿ ਇੱਕ ਅਪਰਾਧ ਮੰਨੀ ਗਈ ਆ। ਜਿਹੜੇ ਉਹ ਵਿਅਕਤੀ ਸੀਗਾ ਉਹਦੀ ਵੀ ਇਸ ਇਨਸੀਡੈਂਟ ਦੇ ਵਿੱਚ ਮੌਤ ਹੋ ਗਈ ਹੈ ਕਿਉਂਕਿ ਇੱਧਰ police ਵਾਲੇ ਗੋਲੀਆਂ ਚਲਾਉਂਦੇ ਸੀ। ਰਾਸ਼ਟਰਪਤੀ ਜੋ ਬਾਈਡਨ ਨੇ ਬਹੁਤ ਡੂੰਘਾ ਅਫਸੋਸ ਇਹਦੇ ਉੱਤੇ ਜਿਹੜਾ ਦਰਜ ਕੀਤਾ ਆ ਤੇ ਹੁਣ ਇਸ ਮਾਮਲੇ ਦੀ ਜਾਂਚ ਪੜਤਾਲ ਆ ਉਹ ਅੱਗੇ ਜਾ ਕੇ ਹੋ ਰਹੀ ਆ। ਸਵਾਲ ਇਹ ਪੈਦਾ ਹੁੰਦਾ ਕਿ ਜਿਹੜੀ ਟਾਈਮਿੰਗ ਆ ਇਹਦੀ ਵਾਰੰਟ ਐਗਜ਼ੀਕਿਊਸ਼ਨ ਦੀ ਸਕੂਲ ਆਵਰਸ ਦੇ ਵਿੱਚ ਜਾਂ ਜਿਹੜਾ ਲੋਕਡਾਊਨਸ ਹੋਣਾ ਚਾਹੀਦਾ ਜਾਂ ਸ਼ੈਲਟਰ ਇਨ ਪਲੇਸ ਆ, ਉਹਦੇ ਉੱਤੇ ਗੱਲਬਾਤ ਹੋ ਰਹੀ ਆ। ਇਹ ਜਿਹੜਾ ਇਨਸੀਡੈਂਟ ਆ ਇਹ ਮਤਲਬ ਲਾਈਨ ਆਫ ਡਿਊਟੀ ਦੇ ਉੱਤੇ ਜਿਸ ਵਿਅਕਤੀ ਦੀ ਮੌਤ ਹੋਈ ਹੈ, ਜਾਣੀ ਇਹ ਵੀ ਦੱਸਦਾ ਕਿ ਜਿਹੜੇ police ਵਾਲੇ ਆ ਉਹਨਾਂ ਦਾ ਕੰਮ ਕਿੰਨਾ ਕੁ ਮੁਸ਼ਕਲ ਆ, ਕਿ ਸਿੰਪਲ ਕੰਮ ਨਹੀਂ ਹੈ ਕਿ police ਕਿਤੇ ਵੀ ਜਾਵੇ ਤੇ ਕਿਸੇ ਨੂੰ ਗ੍ਰਿਫਤਾਰ ਕਰਕੇ ਲੈ ਆਵੇ। ਇਹਦੇ ਵਿੱਚ ਇਹਨਾਂ ਦੀ ਜਾਨ ਦਾ ਖਤਰਾ ਹੁੰਦਾ ਤੇ ਆਹ ਚਾਰ police ਆਫੀਸਰਸ ਦੀ ਜਾਨ ਇਹਦੇ ਵਿੱਚ ਚਲੀ ਗਈ ਹੈ ਤੇ ਜਿਹੜੇ ਬਾਕੀਆਂ ਦੀ ਇਹਦੇ ਵਿੱਚ ਜ਼ਖਮੀ ਹੋਏ ਨੇ। ਦੋਸਤੋ, ਅਗਲੀ ਗੱਲਬਾਤ ਨਵੀਆਂ ਕਾਰਾਂ ਬਾਰੇ। ਨਵੀਆਂ ਕਾਰਾਂ ਦੇ ਵਿੱਚ ਹੁਣ ਆਟੋਮੈਟਿਕ ਐਮਰਜੈਂਸੀ ਬ੍ਰੇਕ ਹੋਣੀਆਂ ਜ਼ਰੂਰੀ ਹੋਣਗੀਆਂ ਕਿ ਉਹ ਬਿਨਾਂ ਕ੍ਰੈਸ਼ ਕੀਤਿਆਂ ਰੁਕ ਜਾਣ, ਈਵਨ ਜੇਕਰ ਹਾਈ ਸਪੀਡਸ ਦੇ ਉੱਤੇ ਹੈਗੀਆਂ। ਬਹੁਤੀਆਂ ਜਿਹੜੀਆਂ ਅੱਜ ਕੱਲ੍ਹ ਕਾਰਾਂ ਆਉਂਦੀਆਂ ਉਹਨਾਂ ਦੇ ਵਿੱਚ ਇਹ ਸਿਸਟਮ ਲੱਗਿਆ ਆ, ਜਿਹੜੀਆਂ ਇਲੈਕਟ੍ਰਿਕ ਵਹੀਕਲਸ ਨੇ ਉਹਨਾਂ ਦੇ ਵਿੱਚ ਖਾਸ ਕਰ, ਪਰ ਦੂਜੀਆਂ ਕਾਰਾਂ ਜਿੰਨੇ ਵੀ ਨਵੇਂ ਮਾਡਲ ਆ ਰਹੇ ਉਹਨਾਂ ਦੇ ਵਿੱਚ ਸਿਸਟਮ ਲੱਗਿਆ ਆ ਕਿ ਆਟੋਮੈਟਿਕ ਬ੍ਰੇਕ ਸਿਸਟਮ ਆ। ਜਦੋਂ ਤੁਸੀਂ ਬਹੁਤ ਨੇੜੇ ਚਲੇ ਜਾਂਦੇ ਆ ਜਾਂ ਤੇਜ਼ ਜਾ ਕੇ ਕਿਸੇ ਅਗਲੀ ਗੱਡੀ ਦੇ ਨੇੜੇ ਜਾਂਦੇ ਆ ਤਾਂ ਤੁਹਾਡੀ ਕਾਰ ਆਪਣੇ ਆਪ ਰੁਕ ਜਾਂਦੀ ਹੈ, ਉਹਦੀ ਬ੍ਰੇਕ ਲੱਗ ਜਾਂਦੀ ਆ। ਉਹਦੇ ਵਿੱਚ ਇੱਦਾਂ ਦੇ ਸੈਂਸਰ ਲੱਗੇ ਆ, ਪਰ ਇਹ ਸਾਰੀਆਂ ਕਾਰਾਂ 'ਚ ਨਹੀਂ ਆ। ਤੇ ਹੁਣ ਅਮਰੀਕਾ ਦੇ ਵਿੱਚ ਕਿਹਾ ਗਿਆ ਕਿ 2029 ਤੱਕ ਇਹ ਸਾਰੀਆਂ ਕਾਰਾਂ ਦੇ ਵਿੱਚ ਹੋਣੀ ਲਾਜ਼ਮੀ ਆ। ਜਿਹੜੇ ਆਟੋ ਮੇਕਰਸ ਨੇ ਉਹਨਾਂ ਨੂੰ 2029 ਤੱਕ ਦਾ ਟਾਈਮ ਦਿੱਤਾ ਗਿਆ ਕਿ ਇਸ ਨਿਯਮ ਦੀ ਪਾਲਣਾ ਕੀਤੀ ਜਾਵੇ।
ਪਰ ਇੱਦਾਂ ਲੱਗਦਾ ਆ ਕਿ ਉਹ ਇਹਨੂੰ ਉਹ ਜਿੰਨਾ ਇਹਨਾਂ ਨੇ 29 ਤੱਕ ਸਰਕਾਰ ਨੇ ਕਿਹਾ ਹੈ, ਪਰ ਇਹਦੇ ਤੋਂ ਪਹਿਲਾਂ ਹੀ ਉਹ ਇਸ ਫੈਸਲੇ ਨੂੰ ਜਿਹੜਾ ਲਾਗੂ ਕਰ ਦੇਣਗੇ। ਜਿਹੜੇ ਬ੍ਰੇਕਾਂ ਨੇ ਇਹ ਸੈਂਸਰ ਦੇ ਨਾਲ ਜੁੜੀਆਂ ਹੁੰਦੀਆਂ, ਜਿਹੜਾ ਕੋਈ ਵੀ ਕ੍ਰੈਸ਼ ਹੋਣਾ ਉੱਥੇ ਉਹਨੂੰ ਦੇਖ ਲੈਂਦੀਆਂ ਤੇ ਜਾਂ ਉਹ ਕਾਰ ਨੂੰ ਰੋਕ ਦਿੰਦੀਆਂ ਤੇ ਜਾਂ ਫਿਰ ਉਹਨੂੰ ਹੈਲਪ ਕਰਦੀਆਂ ਡਰਾਈਵਰ ਨੂੰ ਕਿ ਸੇਫਲੀ ਉਹਨੂੰ ਰੋਕ ਸਕੇ। ਕਿੰਨੀਆਂ ਕਾਰਾਂ ਦੇ ਵਿੱਚ ਸੇਫਟੀ ਫੀਚਰ? ਹਾਂ, ਉਹਦੇ ਵਿੱਚ ਜਿਹੜਾ ਵੱਖਰੀ ਗੱਲ ਇਹ ਹੈ ਵੀ ਕਿੰਨੀ ਸਪੀਡ ਦੇ ਉੱਤੇ ਰੋਕਦੀਆਂ। ਜਦੋਂ ਤੁਸੀਂ ਕਾਰ, ਜਿਵੇਂ ਆਮ ਕਾਰਾਂ ਦੇ ਵਿੱਚ ਹੁੰਦਾ ਕਿ ਤੁਸੀਂ ਦੂਜੀ ਕਾਰ ਨੂੰ ਫੋਲੋ ਕਰਦੇ ਆ, ਉਹ ਤੁਹਾਡਾ ਇੱਕ ਡਿਸਟੈਂਸ ਉਹਦੇ 'ਚ ਬਣਿਆ ਰਹਿੰਦਾ, ਉਹਦੇ ਤੁਹਾਡੇ ਕੋਲ ਆਪਸ਼ਨ ਆ, ਜਦੋਂ ਤੁਸੀਂ ਖਾਸ ਕਰ ਕਰੂਜ਼ ਕੰਟਰੋਲ ਲਾਉਂਦੇ ਆ ਤੇ ਉਹ ਓਨੀ ਦੂਰ ਜਾ ਕੇ ਕਾਰ ਤੁਹਾਡੀ ਰੁਕ ਜਾਂਦੀ ਆ। ਪਰ ਕਈ ਵਾਰੀ ਹੁੰਦਾ ਕਿ ਇੱਕ ਖਾਸ ਸਪੀਡ ਤੋਂ ਥੱਲੇ ਨਹੀਂ ਰੁਕਦੀ। ਤੁਸੀਂ ਹੌਲੀ ਹੌਲੀ ਜਾ ਰਹੇ ਹੋ ਤੇ ਫਿਰ ਜੇ ਦੂਜੀ ਕਾਰ ਦੇ ਨੇੜੇ ਚਲੇ ਗਏ ਆ ਤਾਂ ਉਹਨੇ ਇੱਕਦਮ ਰੁਕਣਾ ਨਹੀਂ, ਸਗੋਂ ਉਹਦੇ ਵਿੱਚ ਵੱਜ ਜਾਣਾ। ਹਾਂ, ਜੇ ਤੁਸੀਂ ਤੇਜ਼ ਆ ਰਹੇ ਆ ਤਾਂ ਤੁਹਾਡੀ ਕਾਰ ਦੂਜੀ ਕਾਰ 'ਚ ਵੱਜਣ ਤੋਂ ਪਹਿਲਾਂ ਹੀ ਰੁਕ ਜਾਂਦੀ, ਉਹਦੀ ਜਿਹੜੀ ਉਹ ਹੈਂਡ ਬ੍ਰੇਕ ਹੁੰਦੀ ਹੈ, ਐਮਰਜੈਂਸੀ ਬ੍ਰੇਕ ਹੁੰਦੀ ਹੈ, ਆਪਣੇ ਆਪ ਹੀ ਲੱਗ ਜਾਂਦੀ ਹੈ। ਇਹ ਹੁਣ ਜਿਹੜਾ ਨਿਯਮ ਆ 2029 ਤੋਂ ਲਾਗੂ ਹੋਣਾ, ਇਹ ਕੁਛ ਉਹਦੇ ਵਿੱਚ ਆਪਣੀ ਨਿਯਮ ਦੇ ਰਿਹਾ ਆ ਕਿ ਇੰਨੀ ਸਪੀਡ ਤੋਂ ਬਾਅਦ ਵੀ ਇਹ ਕਾਰ ਰੁਕਣੀ ਲਾਜ਼ਮੀ ਹੋਊਗੀ, ਵੀ ਇਹਦੀ ਕੋਈ ਸਪੀਡ ਲਿਮਿਟ ਇਸ ਤਰੀਕੇ ਦੇ ਨਾਲ ਨਹੀਂ ਹੋਊਗੀ। ਜਿਹੜੀਆਂ ਬ੍ਰੇਕਾਂ ਨੇ ਉਹ ਸੈਂਸਰ ਨੇ ਇਸ ਗੱਲ ਦੇ ਵਿੱਚ ਉਹਨਾਂ ਦੇ ਲੱਗਾ ਕਿ ਉਹ ਅੱਗੇ ਕੋਈ ਚੀਜ਼ ਦੇਖ ਲੈਂਦੇ ਆ। ਜਿਹੜੇ ਬ੍ਰੇਕਾਂ ਹੈਗੀਆਂ ਉਹ ਕਾਰ ਨੂੰ ਮਤਲਬ 62 ਮਾਈਲ ਪਰ ਆਵਰ ਦੀ ਸਪੀਡ ਤੱਕ ਜੇਕਰ ਉਹ ਜਾਂਦੀ ਆ ਤੇ ਉਹਨੂੰ ਵੀ ਬਿਨਾਂ ਕ੍ਰੈਸ਼ ਤੋਂ ਡਿਟੈਕਟ ਕਰਕੇ ਤਾਂ ਰੋਕ ਸਕੇ, ਤੇ ਜਿਹੜੇ ਪੈਡੈਸਟਰੀਅਨ ਆ ਉੱਥੇ 45 ਮਾਈਲ ਪਰ ਆਵਰ ਤੱਕ। ਸੋ ਅੰਦਾਜ਼ਾ ਲਾਇਆ ਜਾ ਰਿਹਾ ਕਿ ਇਸ ਰੂਲ ਦੇ ਨਾਲ 362 ਰੋਡ ਡੈਥਸ ਇੱਕ ਸਾਲ ਦੇ ਵਿੱਚ ਘਟਣਗੀਆਂ ਤੇ ਕਿੰਨੀਆਂ ਜਿਹੜੀਆਂ ਲੋਕ ਜ਼ਖਮੀ ਹੁੰਦੇ ਆ ਉਹਨਾਂ ਦੀ ਵੀ ਘਟਾਊਗੀ, ਵੀ ਨਹੀਂ ਤੇ ਕਿੱਥੇ ਬਹੁਤ ਜ਼ਿਆਦਾ ਸੱਟਾਂ ਲੱਗਦੀਆਂ ਜਾਂ ਬਹੁਤ ਜ਼ਿਆਦਾ ਜ਼ਖਮੀ ਹੋ ਜਾਂਦੇ ਆ, ਇਹ ਉਹਨਾਂ ਦੀ ਵੀ ਗਿਣਤੀ ਤੇ ਉਹਨਾਂ ਦੀ ਜਿਹੜੀ ਤੀਬਰਤਾ ਹੈ ਉਹਨੂੰ ਵੀ ਘਟਾਊਗੀ। ਜਿਹੜੀ ਆਟੋ ਇੰਡਸਟਰੀ ਆ ਉਹਨਾਂ ਕੋਲੇ ਕੁਝ ਕੰਸਰਨ ਨੇ ਇਸ ਨਿਯਮ ਨੂੰ ਲੈ ਕੇ, ਪਰ ਹਜੇ ਇਹਨੂੰ ਪਾਸ ਕਰ ਦਿੱਤਾ ਆ। ਕੁਛ ਜਿਹੜੇ ਟੈਸਟ ਆ ਉਹ ਇਹ ਸ਼ੋਅ ਕਰਦੇ ਆ ਕਿ ਬਹੁਤ ਸਾਰੇ ਜਿਹੜੇ ਇਸ ਵੇਲੇ ਸਿਸਟਮ ਨੇ ਉਹਨਾਂ ਨੂੰ ਇੰਪਰੂਵ ਕਰਨ ਦੀ ਲੋੜ ਆ ਨਵੇਂ ਸਟੈਂਡਰਡਸ ਦੇ ਵਿੱਚ ਆਉਣ ਦੀ। ਇਹ ਜਿਹੜੇ ਨਿਯਮ ਨੇ ਇਹ ਜਿਹੜਾ ਇੱਕ ਵੱਡਾ ਕਾਨੂੰਨ ਬਣ ਰਿਹਾ ਆ ਇਨਫਰਾਸਟ੍ਰਕਚਰ ਤੇ ਰੋਡ ਸੇਫਟੀ ਨੂੰ ਇੰਪਰੂਵ ਕਰਨ ਦਾ, ਉਹਦਾ ਇੱਕ ਹਿੱਸਾ ਦੱਸੇ ਜਾ ਰਹੇ ਆ। ਸਰਕਾਰ ਵੀ ਦੇਖ ਰਹੀ ਹੈ ਇਸ ਟੈਕਨੋਲੋਜੀ ਦੇ ਵਿੱਚ ਕਿ ਜਿਹੜਾ ਡਰੰਕ ਡਰਾਈਵਿੰਗ ਆ ਇਹਨੂੰ ਕਿੱਦਾਂ ਰੋਕਿਆ ਜਾ ਸਕਦਾ ਜਾਂ ਹੋਰ ਚੀਜ਼ਾਂ ਕਿੱਦਾਂ ਹੋ ਸਕਦੀਆਂ। ਇਸ ਗੱਲ ਦੀ ਵੀ ਪਲੈਨਿੰਗ ਕਰ ਰਹੇ ਆ ਕਿ ਜਿਹੜੀਆਂ ਆਟੋਮੈਟਿਕ ਬ੍ਰੇਕਸ ਨੇ ਉਹ ਹੈਵੀ ਡਿਊਟੀ ਟਰੱਕਸ ਦੇ ਉੱਤੇ ਵੀ ਸੇਫਟੀ ਰੀਜ਼ਨਸ ਦੇ ਲਈ ਲਾ ਦਿੱਤੀਆਂ ਜਾਣ। ਸੋ ਜਿਹੜੀ ਚੀਜ਼ ਪਹਿਲਾਂ ਕਿਤੇ ਕਿਤੇ ਹੁੰਦੀ ਸੀ ਉਹ ਹੁਣ ਜ਼ਰੂਰੀ ਹੋ ਗਈ ਹੈ ਜਾਂ ਲਗਭਗ ਸਾਰੀਆਂ ਕਾਰਾਂ ਦੇ ਵਿੱਚ ਹੋ ਗਈ ਹੈ। ਜਿਨ੍ਹਾਂ ਕਾਰਾਂ ਦੇ ਵਿੱਚ ਇਹ ਨਹੀਂ ਹੈ ਉਹਨਾਂ ਕਾਰਾਂ ਦੇ ਵਿੱਚ ਵੀ ਇਹਨਾਂ ਨੇ 2029 ਤੱਕ ਲਾਉਣ ਲਈ ਕਹਿ ਦਿੱਤਾ ਕਿ ਤੁਹਾਡੀ ਕਾਰ ਤੇਜ਼ੀ ਨਾਲ ਜਾ ਰਹੀ ਹੈ, ਮੰਨ ਲਓ ਮੂਹਰਲੀ ਕਾਰ ਰੁਕ ਗਈ ਜਾਂ ਕਿਤੇ ਤੁਹਾਡੀ ਕੰਧ ਵੱਲੋਂ ਕਿਤੇ ਕਾਰ ਚਲੇਗੀ ਤੇ ਇਹ ਉਹ ਸੈਂਸ ਕਰਕੇ ਉਹਦੇ ਵਿੱਚ ਵੱਜਣ ਤੋਂ ਪਹਿਲਾਂ ਹੀ ਕਾਰ ਰੁਕ ਜਾਵੇ। ਆਟੋਮੈਟਿਕ ਬ੍ਰੇਕਾਂ ਕਾਰਾਂ ਦੇ ਵਿੱਚ ਲੱਗੀਆਂ ਹੋਣੀਆਂ ਜ਼ਰੂਰੀ ਹੋਣਗੀਆਂ 2029 ਤੱਕ।
ਦੋਸਤੋ, ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਅੱਜਕੱਲ੍ਹ ਜ਼ਮਾਨਾ ਆ ਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਬਾਰੇ ਇਦਾਂ ਕਿਹਾ ਜਾਂਦਾ ਕਿ ਇਹਨੇ ਇੱਕ ਕ੍ਰਾਂਤੀ ਪੈਦਾ ਕਰ ਦਿੱਤੀ ਹੈ ਦੁਨੀਆ ਦੇ ਵਿੱਚ, ਤੇ ਇੱਥੋਂ ਤੱਕ ਇਹ ਵੀ ਕਿਹਾ ਜਾਂਦਾ ਕਿ ਦੁਨੀਆ ਦੀ ਬਰਬਾਦੀ ਦਾ ਕਾਰਨ ਵੀ ਆਰਟੀਫਿਸ਼ੀਅਲ ਇੰਟੈਲੀਜੈਂਸ ਹੋਣੀ ਹੈ, ਕਿਉਂਕਿ ਉਹਦੇ ਵਿੱਚ ਤੁਸੀਂ ਜਿੰਨਾ ਕੁਝ ਪਾ ਦਿੱਤਾ ਉਹ ਆਮ ਬੰਦੇ ਦੇ ਵਿੱਚ ਨਹੀਂ ਹੋ ਸਕਦਾ ਤੇ ਉਹਨੇ ਇੱਕ ਦਿਨ ਬੰਦੇ ਨਾਲੋਂ ਜ਼ਿਆਦਾ ਪਾਵਰਫੁਲ ਹੋ ਜਾਣਾ। ਪਰ ਇੱਥੇ ਦੋਵੇਂ ਗੱਲਾਂ ਨੇ ਇਹਦੀਆਂ, ਆਰਟੀਫਿਸ਼ੀਅਲ ਇੰਟੈਲੀਜੈਂਸ ਦੀਆਂ। ਇਹਨੂੰ ਹਾਂ ਪੱਖੀ ਤਰੀਕੇ ਲਈ ਵੀ ਵਰਤਿਆ ਜਾ ਸਕਦਾ ਤੇ ਇਹਨੂੰ ਨਾ ਪੱਖੀ ਲਈ ਵੀ ਵਰਤਿਆ ਜਾ ਸਕਦਾ। ਹਾਂ ਪੱਖੀ ਕੁਝ ਕੰਮਾਂ ਦੇ ਵਿੱਚ ਇਹਦੀ ਵਰਤੋਂ ਹੋ ਰਹੀ ਆ, ਤੇ ਇੱਕ ਵਰਤੋਂ ਇਹਨਾਂ ਨੇ ਕੀਤੀ ਆ ਕਿ ਇੱਕ ਬਲੱਡ ਟੈਸਟ ਡਿਵੈਲਪ ਕੀਤਾ ਜਾ ਰਿਹਾ ਜਿਹੜਾ ਪੋਸਟਪਾਰਟਮ ਡਿਪਰੈਸ਼ਨ ਨੂੰ ਇਹਦੇ ਸਿੰਪਟਮ ਆਉਣ ਤੋਂ ਪਹਿਲਾਂ ਹੀ ਦੱਸ ਦਊਗਾ ਇਹਦੇ ਬਾਰੇ। ਉਹ ਕਹਿੰਦੇ ਇੱਕ ਜੀਨ ਆ ਜਿਹੜਾ ਮੂਡ ਚੇਂਜਸ ਦੇ ਨਾਲ ਜੁੜਿਆ ਆ ਹਾਰਮੋਨਲ ਸ਼ਿਫਟ ਦੇ ਦੌਰਾਨ। ਮਸ਼ੀਨ ਨੂੰ ਯੂਜ਼ ਕਰਕੇ ਇਹ ਦੇਖੂਗਾ ਕਿ ਬਲੱਡ ਸੈਂਪਲ ਜਿਹੜਾ ਉਹਨੂੰ ਕਿੱਦਾਂ ਐਨਾਲਾਈਜ਼ ਕਰਨਾ ਹੈ। ਜਿਹੜੇ ਐਕੈਡੈਮਿਕ ਪਾਰਟਨਰਸ ਨੇ ਤੇ ਸਰਕਾਰ ਦੀਆਂ ਏਜੰਸੀਜ਼ ਨੇ, ਉਹ ਇਹਨੂੰ ਬੈਕ ਕਰ ਰਹੀਆਂ ਇਸ ਰਿਸਰਚ ਨੂੰ, ਤੇ ਲਗਭਗ $250 ਦਾ ਇਹ ਟੈਸਟ ਆ ਜਿਹੜਾ ਅਵੇਲੇਬਲ ਹੋਊਗਾ ਤੇ ਇੰਸ਼ੋਰੈਂਸ ਇਹਨੂੰ ਕਵਰ ਕਰੂਗਾ। ਪੋਸਟਪਾਰਟਮ ਡਿਪਰੈਸ਼ਨ ਕੀ ਹੁੰਦਾ? ਜਦੋਂ ਕਿਸੇ ਔਰਤ ਦੇ ਬੱਚਾ ਹੋ ਜਾਂਦਾ, ਉਹ ਬੱਚਾ ਹੋਣ ਤੋਂ ਕੁਝ ਮਹੀਨੇ ਬਾਅਦ ਤੱਕ ਉਹਦੇ ਮੂਡ ਦੇ ਵਿੱਚ ਤਬਦੀਲੀਆਂ ਆਉਂਦੀਆਂ, ਬਹੁਤ ਵੱਡੀਆਂ ਚੇਂਜਸ ਆਉਂਦੀਆਂ, ਕਿਉਂਕਿ ਜਦੋਂ ਬੱਚਾ ਕੁੱਖ ਦੇ ਵਿੱਚੋਂ ਬਾਹਰ ਆ ਜਾਂਦਾ, ਉਹਦੀ ਬਾਡੀ ਦੇ ਵਿੱਚ ਸਾਰੀਆਂ ਹਾਰਮੋਨਲ ਚੇਂਜਸ ਆਉਣ ਲੱਗ ਜਾਂਦੀਆਂ ਤੇ ਉਹਨਾਂ ਹਾਰਮੋਨਲ ਚੇਂਜਸ ਦੇ ਵਿੱਚ ਡਿਪਰੈਸ਼ਨ ਹੋ ਜਾਂਦਾ ਬਹੁਤੀ ਵਾਰੀ, ਜਿਹਨੂੰ ਪੋਸਟਪਾਰਟਮ ਡਿਪਰੈਸ਼ਨ ਕਿਹਾ ਜਾਂਦਾ। ਤੇ ਇਹ ਆਰਟੀਫਿਸ਼ੀਅਲ ਇੰਟੈਲੀਜੈਂਸ ਬਲੱਡ ਟੈਸਟ ਦੇ ਵਿੱਚ ਕਰੂ ਕੀ? ਹੁਣ ਇੱਕ ਤੇ ਬੰਦਾ ਉਦਾਸ ਰਹਿੰਦਾ ਜਾਂ ਉਹ ਮਤਲਬ ਰੋਂਦੀ ਰਹਿੰਦੀ ਔਰਤ ਜਾਂ ਕੋਈ ਇਦਾਂ ਦੀ ਗੱਲਬਾਤ ਆ, ਇਹ ਲੱਛਣ ਹੋ ਗਏ। ਇਹਨਾਂ ਸਿੰਪਟਮਸ ਤੋਂ ਪਤਾ ਲੱਗ ਜਾਊਗਾ ਵੀ ਇਹਨੂੰ ਪੋਸਟਪਾਰਟਮ ਡਿਪਰੈਸ਼ਨ ਹੋ ਗਿਆ। ਪਰ ਇਹ ਜਿਹੜਾ ਬਲੱਡ ਟੈਸਟ ਆ, ਆਰਟੀਫਿਸ਼ੀਅਲ ਇੰਟੈਲੀਜੈਂਸ ਨਾਲ ਜਿਹੜਾ ਬਲੱਡ ਟੈਸਟ ਆ, ਇਹ ਸਾਰੇ ਕੁਝ ਤੋਂ ਪਹਿਲਾਂ ਹੀ, ਸਿੰਪਟਮ ਆਉਣ ਤੋਂ ਪਹਿਲਾਂ ਹੀ ਦੱਸ ਦੂਗਾ ਵੀ ਇਹਦੇ ਵਿੱਚ ਇੰਨੇ ਚਾਂਸ ਆ ਜਾਂ ਇਹਨੂੰ ਪੋਸਟਪਾਰਟਮ ਡਿਪਰੈਸ਼ਨ ਹੋ ਸਕਦਾ ਆ। ਕੀਤਾ ਕੀ ਹੈ ਇਹਨਾਂ ਨੇ? ਇੱਕ ਜੀਨ ਲੱਭ ਲਿਆ ਜਿਹੜਾ ਇਹ ਸਾਰੇ ਕੁਝ ਦੇ ਲਈ ਜ਼ਿੰਮੇਵਾਰ ਆ, ਤੇ ਉਹ ਜੀਨ ਦੇ ਬਿਹੇਵੀਅਰ ਤੋਂ ਮੈਨੂੰ ਲੱਗਦਾ ਵੀ ਇਹ ਫਿਰ ਪਤਾ ਕਰ ਲੈਣਗੇ ਕਿ ਕਿਸ ਕਿਸਮ ਦਾ ਇਸ ਵੇਲੇ ਮਾਹੌਲ ਆ, ਤੇ $250 ਦਾ ਇਹ ਹੋਇਆ ਕਰੂਗਾ। ਪੋਸਟਪਾਰਟਮ ਡਿਪਰੈਸ਼ਨ ਸੱਤਾਂ ਦੇ ਵਿੱਚੋਂ ਇੱਕ ਮਦਰ ਨੂੰ ਅਫੈਕਟ ਕਰਦਾ ਆ, ਪਰ ਜਿਹੜਾ ਆ ਮੈਥਡ ਆ ਟਰੀਟਮੈਂਟ ਦਾ, ਉਹਦੇ ਵਿੱਚ ਕਈ ਘਾਟਾਂ ਨੇ। ਇਹਦੇ ਨਾਲ ਜਿਹੜੇ ਬਲੱਡ ਟੈਸਟ ਆ, ਇਹ ਐਟ ਰਿਸਕ ਮਦਰ ਨੂੰ ਪਹਿਲਾਂ ਆਇਡੈਂਟੀਫਾਈ ਕਰ ਲਊਗਾ ਤੇ ਉਹਨੂੰ ਬੈਟਰ ਜਿਹੜੀ ਐਕਸੈਸ ਆ ਟਰੀਟਮੈਂਟ ਦੇ ਲਈ, ਉਹਦੇ ਲਈ ਦੱਸੂਗਾ। ਮਤਲਬ ਇਹ ਪਹਿਲਾਂ ਹੀ ਦੱਸ ਦੂਗਾ ਵੀ ਇਹਨੂੰ ਪੋਸਟਪਾਰਟਮ ਡਿਪਰੈਸ਼ਨ ਹੋਣਾ ਆ ਜਾਂ ਨਹੀਂ ਹੋਣਾ, ਤੇ ਫਿਰ ਜੇ ਪਤਾ ਲੱਗ ਗਿਆ ਜਦੋਂ ਇਹਨੂੰ ਹੋਣਾ ਆ ਤੇ ਉਹਨੂੰ ਫਿਰ ਉਹ ਆਪੇ ਹੀ ਜਿਹੜਾ ਇਸ ਤਰੀਕੇ ਦੇ ਨਾਲ ਕਰ ਸਕਦਾ ਹੈ। ਐਕਸਪਰਟ ਜਿਹੜੇ ਨੇ ਉਹ ਇਸ ਗੱਲ ਦੇ ਉੱਤੇ ਕਹਿ ਰਹੇ ਆ ਕਿ ਸਿਰਫ ਇਹਨੂੰ ਸਮੇਂ ਦੇ ਉੱਤੇ ਆਇਡੈਂਟੀਫਾਈ ਕਰਨਾ ਹੀ ਐਨਫ ਨਹੀਂ ਹੈ, ਪਰ ਇਹਦੇ ਨਾਲ ਜਿਹੜੀ ਇਫੈਕਟਿਵ ਟਰੀਟਮੈਂਟ ਵੀ ਹੋਣੀ ਚਾਹੀਦੀ ਹੈ। ਅਫੋਰਡੇਬਿਲਟੀ ਤੇ ਇੰਸ਼ੋਰੈਂਸ ਕਵਰੇਜ ਜਿਹੜੇ ਇਹਨਾਂ ਸਾਰੇ ਟੈਸਟ ਦੇ ਲਈ ਆ, ਇਹ ਜਿਹੜਾ ਇਹਦਾ ਬਹੁਤ ਕਰੂਸ਼ੀਅਲ ਰੋਲ ਹੋਊਗਾ, ਇਹ ਤੇ ਇੰਪੈਕਟ ਹੋਊਗਾ। ਆਰਟੀਫਿਸ਼ੀਅਲ ਇੰਟੈਲੀਜੈਂਸ ਜਿਹੜਾ ਸਿਸਟਮ ਆ, ਜਿਸ ਤਰ੍ਹਾਂ ਇਹ ਆ, ਉਹਨੂੰ ਬਹੁਤ ਕੇਅਰਫੁਲੀ ਜਿਹੜਾ ਹੋਣਾ ਚਾਹੀਦਾ ਇਸ ਮਾਮਲੇ ਦੇ ਵਿੱਚ। ਤੇ ਦੂਜਾ ਇਹ ਆ ਕਿ ਇਹਦੇ ਨਾਲ ਇੱਕ ਟੈਸਟ ਜਿਹੜਾ ਆ ਸਿੱਧਾ ਅਵੇਲੇਬਲ ਹੋਊਗਾ ਕੰਜ਼ਿਊਮਰਸ ਦੇ ਲਈ ਤੇ ਲੋਕਾਂ ਨੂੰ ਇਸ ਗੱਲ ਦੀ ਐਕਸੈਸ ਹੋਊਗੀ ਕਿ ਉਹ ਰਿਸਕ ਦੇਖ ਸਕਦੇ ਆ। ਈਵਨ ਪ੍ਰੈਗਨੈਂਸੀ ਤੋਂ ਪਹਿਲਾਂ ਵੀ ਇਹਦਾ ਰਿਸਕ ਦੇਖਿਆ ਜਾ ਸਕਦਾ ਆ। ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਵਿੱਚ ਹੋਈ ਐਡਵਾਂਸਮੈਂਟ ਜਿਹੜੀ ਆ, ਉਹ ਬਹੁਤ ਚੰਗੇ ਨਤੀਜੇ ਨਾਲ ਨਾਲ ਦੱਸ ਰਹੀ ਆ ਤੇ ਇਸ ਕੇਸ ਦੇ ਵਿੱਚ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਆ, ਉਹਦਾ ਰੋਲ ਬਹੁਤ ਵੱਡਾ ਆ ਕਿ ਤੁਹਾਡੇ ਜੀਨ ਤੋਂ ਦੇਖ ਕੇ ਉਹਦੇ ਵਿੱਚੋਂ ਹਿਸਾਬ ਕਿਤਾਬ ਲਾ ਕੇ ਦੱਸ ਦੂਗਾ ਵੀ ਇੱਥੇ ਪੋਸਟਪਾਰਟਮ ਡਿਪਰੈਸ਼ਨ ਹੋ ਸਕਦਾ ਤੇ ਉਸ ਥਾਂ ਦੇ ਉੱਤੇ ਔਰਤ ਦਾ ਜਿਹੜਾ ਬਚਾਅ ਆ, ਉਹ ਜਲਦੀ ਕੀਤਾ ਜਾ ਸਕਦਾ ਆ। ਇੱਕ ਦੋਸਤੋ ਹੋਰ ਜਿਹੜੀ ਗੱਲਬਾਤ ਅੱਜ ਤੁਹਾਡੇ ਨਾਲ ਖਾਸ ਤੌਰ ਦੇ ਉੱਤੇ ਅਸੀਂ ਇਸ ਸਬੰਧ ਦੇ ਵਿੱਚ ਕਰਨੀ ਆ, ਔਰ ਉਹ ਕੁਝ ਖਬਰਾਂ ਹੁੰਦੀਆਂ ਜਿਹੜੀਆਂ ਸਾਡਾ ਧਿਆਨ ਮੰਗਦੀਆਂ ਨੇ, ਉਹ ਸਕੈਮਰਸ ਬਾਰੇ ਆ। ਦੱਸਿਆ ਜਾ ਰਿਹਾ ਕਿ 3.4 ਬਿਲੀਅਨ ਦਾ ਬਜ਼ੁਰਗ ਅਮਰੀਕਨਸ ਦੇ ਨਾਲ ਪਿਛਲੇ ਸਾਲ ਦੇ ਵਿੱਚ ਸਕੈਮ ਹੋਇਆ, ਜਿਹੜਾ 40% ਵਾਧਾ ਦੱਸਿਆ ਜਾ ਰਿਹਾ ਪਹਿਲੇ ਸਾਲ ਨਾਲੋਂ। 3.4 ਬਿਲੀਅਨ, ਬੱਬੇ ਨਾਲ ਬਿਲੀਅਨ ਦਾ ਧੋਖਾ ਜਿਹੜਾ ਸਕੈਮ ਹੋਇਆ ਅਮਰੀਕਨਸ ਦੇ ਨਾਲ, ਖਾਸ ਕਰ ਬਜ਼ੁਰਗਾਂ ਦੇ ਨਾਲ ਪਿਛਲੇ ਇੱਕ ਸਾਲ ਦੇ ਵਿੱਚ। ਜਿਹੜੇ ਆਪਣੇ ਹੈਗੇ ਨੇ ਇਹ ਪੀੜਤ ਨੇ, 60 ਸਾਲ ਤੋਂ ਉੱਤੇ ਨੇ ਬਹੁਤੇ ਜ਼ਿਆਦਾ, ਤੇ 1 ਲੱਖ ਕੰਪਲੇਂਟ ਆਈ ਆ, ਜਿਹਨਾਂ 'ਚ 6000 ਲੋਕਾਂ ਨੇ ਅਸਲ ਦੇ ਵਿੱਚ, ਮਤਲਬ 6 ਲੱਖ ਬੰਦੇ ਨੇ ਲੱਖ ਲੱਖ ਡਾਲਰ ਕਮਾਇਆ, ਗਵਾਇਆ। ਇੱਥੋਂ ਅੰਦਾਜ਼ਾ ਲਾ ਲਓ ਤੁਸੀਂ। ਬਜ਼ੁਰਗਾਂ ਨੂੰ ਕਈ ਤਰ੍ਹਾਂ ਦੇ ਲੋਕ ਫੋਨ ਕਰਦੇ, ਤੁਹਾਡਾ ਜੀ ਪੋਤਾ ਉੱਥੇ ਫੜ ਲਿਆ, ਤੁਹਾਡੀ ਪੋਤੀ ਨੂੰ ਗ੍ਰਿਫਤਾਰ ਕਰ ਲਿਆ, ਪੈਸੇ ਚਾਹੀਦੇ, ਫਲਾਣਾ ਕਰ ਕਰਕੇ। ਮਤਲਬ ਦੇਖ ਲਓ ਵੀ ਇਹਨਾਂ ਬਜ਼ੁਰਗਾਂ ਤੋਂ ਜਿਹੜੇ ਠੱਗ ਨੇ ਇੱਕ ਸਾਲ ਦੇ ਵਿੱਚ 3.4 ਬਿਲੀਅਨ ਡਾਲਰ ਦੀ ਠੱਗੀ ਅਮਰੀਕਾ ਦੇ ਵਿੱਚ ਮਾਰ ਕੇ ਚਲੇ ਗਏ। ਪੈਂਡੈਮਿਕ ਨੇ ਕੰਮ ਥੋੜ੍ਹਾ ਜਿਹਾ ਸੌਖਾ ਕਰ ਦਿੱਤਾ। ਸਕੈਮਰ ਜਿਹੜੇ ਨੇ ਉਹ ਲੋਕਾਂ ਤੱਕ ਪਹੁੰਚ ਜਾਂਦੇ ਆ ਫੋਨ ਦੇ ਉੱਤੇ। ਸਕੈਮਰਸ ਕਈ ਟੈਕਟਿਕਸ ਯੂਜ਼ ਕਰਦੇ ਆ, ਕਈ ਢੰਗ ਤਰੀਕੇ ਆ ਇਹਨਾਂ ਦੇ ਕੋਲ, ਤੇ ਜਿਸ ਤਰੀਕੇ ਨਾਲ ਇਹ ਵਿਕਟਮ ਨੂੰ ਟ੍ਰਿਕ ਕਰਦੇ ਆ। ਇੱਕ ਬਹੁਤ ਜਿਹੜਾ ਪਪੂਲਰ ਸਕੈਮ ਆ, ਉਹਦੇ ਵਿੱਚ ਜਿਹੜਾ ਇਹ ਬੰਦਾ ਆ ਉਹਨੂੰ ਕਨਵਿੰਸ ਕਰ ਲੈਂਦੇ ਆ ਕਿ ਉਹ ਜਿਹੜੀ ਆ ਤੁਹਾਡਾ ਪੈਸਾ ਆ, ਇਹਨੂੰ ਮੂਵ ਕਰਨ ਲੱਗੇ ਆ ਇੱਕ ਨਵੇਂ ਅਕਾਊਂਟ ਦੇ ਵਿੱਚ, ਤਾਂ ਕਿ ਸਕੈਮਰ ਤੋਂ ਬਚਿਆ ਜਾ ਸਕੇ। ਸਕੈਮਰਸ ਜਿਹੜੇ ਨੇ ਉਹ ਲਾਈਵ ਜਿਹੜੇ ਕੋਰੀਅਰ ਨੇ ਉਹਨੂੰ ਵੀ ਕਰ ਰਹੇ ਆ, ਇਨ ਪਰਸਨ ਯੂਜ਼ ਕਰ ਰਹੇ ਆ, ਇਨ ਪਰਸਨ ਉਹਨਾਂ ਦੇ ਜਿਹੜੇ ਐਸੈਟਸ ਆ ਉਹਨਾਂ ਨੂੰ ਲੈਣ ਦੇ ਲਈ। ਕੁਝ ਕੇਸਿਸ ਦੇ ਵਿੱਚ ਜਿਹੜਾ ਵਿਕਟਮ ਆ ਉਹਨੂੰ ਇੱਥੇ ਤੱਕ ਟ੍ਰਿਕ ਕਰ ਲਿਆ ਕਿ ਉਹਨੂੰ ਇਹ ਦੱਸ ਦਿੱਤਾ ਕਿ ਤੇਰਾ ਅਕਾਊਂਟ ਹੈਕ ਹੋ ਚੁੱਕਾ।
ਅੱਧੇ ਜਿਹੜੇ ਇਹ ਕੰਪਲੇਂਟਸ ਨੇ, ਉਹ ਵਿਕਟਮਸ ਦੀ ਏਜ ਨੂੰ ਆਇਡੈਂਟੀਫਾਈ ਕਰਦੀਆਂ ਆ ਤੇ ਐਕਚੁਅਲੀ ਬਜ਼ੁਰਗ ਜ਼ਿਆਦਾ ਇਹਦੇ ਵਿੱਚ ਨੁਕਸਾਨ ਕਰਾ ਰਹੇ ਆ ਤੇ ਇਹ ਸਿਲਸਿਲਾ ਰੁਕਣ ਦਾ ਨਾਂ ਨਹੀਂ ਲੈ ਰਿਹਾ। ਸੋ ਕੋਈ ਵੀ ਫੋਨ ਕਾਲ ਜਾਂ ਕੁਛ ਹੈਗੀ ਆ, ਉਹਨੂੰ ਬੜੇ ਧਿਆਨ ਦੇ ਨਾਲ ਸੁਣਿਆ ਜਾਵੇ ਤੇ ਬਚਿਆ ਜਾਵੇ। ਭਾਵੇਂ ਕਿ ਅਸੀਂ ਬਾਰ-ਬਾਰ ਇਹ ਗੱਲ ਕਰਦੇ ਹਾਂ, ਪਰ ਫਿਰ ਵੀ ਜਦੋਂ ਫੋਨ ਕਾਲ ਆਉਂਦੀ ਹੈ ਤੇ ਲੋਕਾਂ ਨੂੰ ਸਾਰਾ ਕੁਝ ਭੁੱਲ ਜਾਂਦਾ ਤੇ ਲੋਕ ਇਹਦੇ ਵਿੱਚ ਇਨਵੋਲਵ ਹੋ ਜਾਂਦੇ ਆ ਤੇ ਜਿਹਦਾ ਨਤੀਜਾ ਇਹ ਨਿਕਲਦਾ ਕਿ ਜਿਹੜੇ ਕਿਸੇ ਨਾ ਕਿਸੇ ਧੋਖਾਧੜੀ ਦਾ ਇਹ ਸ਼ਿਕਾਰ ਅਕਸਰ ਹੋ ਜਾਂਦੇ ਆ। ਔਰ ਬੜੀਆਂ ਅਜੀਬ ਕਿ ਉਹਨਾਂ ਨੂੰ ਫੋਨ ਕਰਕੇ ਕਹਿੰਦੇ ਕਿ ਤੁਸੀਂ ਬੈਂਕ 'ਚ ਵੀ ਨਹੀਂ ਦੱਸਣਾ, ਤੁਸੀਂ ਕਿਸੇ ਨਾਲ ਗੱਲ ਵੀ ਨਹੀਂ ਕਰਨੀ, ਇਹ ਬਹੁਤ ਸੀਕਰੇਟ ਕੰਮ ਆ, ਇਹ ਬੜਾ ਇੱਦਾਂ ਗੱਲ ਆ, ਤੇ ਉਹਨਾਂ ਨੂੰ ਆਪਣੇ ਚੁੰਗਲ ਦੇ ਵਿੱਚ ਫਸਾ ਲੈਂਦੇ ਆ, ਜਿਹਦੇ ਵਿੱਚ ਉਹਨਾਂ ਕੋਲੋਂ ਮੁੜ ਕੇ ਨਿਕਲਿਆ ਨਹੀਂ ਜਾਂਦਾ। ਤੇ ਕਿੰਨੇ ਬਿਲੀਅਨ ਡਾਲਰ ਦਾ ਨੁਕਸਾਨ ਟੋਟਲ ਅਮਰੀਕਨਸ ਦਾ ਇਹ ਸਕੈਮਰ ਇਸ ਵੇਲੇ ਕਰ ਚੁੱਕੇ ਆ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।